ਲੋ।
ਚੌਲ ਬਣ ਗਏ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਮਟਰ ਪੁਲਾਓ, ਮਟਰ ਪੁਲਾਓ ਹੈ।
ਜੂਵੀ ਕਾ ਕਹਿੰਦੀ? ਜੂਵੀ
ਬਸ ਆ ਜਾਂਦਾ, ਮੈਡਮ ਦਾ ਫੋਨ ਆਇਆ ਤਾਂ ਉਹ ਕਿਤਾਬ ਭੁੱਲ ਗਿਆ, ਇੱਕ ਕਾਪੀ ਭੁੱਲ ਗਿਆ, ਸਾਰਾ ਟਾਈਮ ਹੋ ਗਿਆ। ਪਤਾ ਮੰਮਾ ਨੂੰ ਹੈ ਵੀ ਮੈਂ ਪੜ੍ਹਦੀ ਹਾਂ ਮਹਾਂ।
ਫੇਰ
ਫਿਰ ਮੈਂ ਹੁਣ ਮੈਂ ਕਿਹਾ ਵੀ ਭੇਜ ਦਿਓ ਇਹਦੇ, ਬਸ ਆਂਦੇ ਹੀ ਚਪੇੜਾਂ ਪੈਣਗੀਆਂ ਇਹਦੇ। ਹਾਂ।
ਭੁੱਲ ਗਿਆ।
ਲੈ ਭੁੱਲ ਗਿਆ ਆਪੇ, ਇੰਨਾ ਨਹੀਂ ਪਤਾ ਕੱਲ ਦੀ ਮੈਂ ਕਹਿ ਰਹੀ ਹਾਂ ਪੇਪਰ ਹੈ, ਪੇਪਰ ਹੈ। ਲਓ ਜੀ, ਬੀਬੀ ਤਾਂ ਖਾਊਗੀ ਰੋਟੀ, ਬੀਬੀ ਨੂੰ ਦੇ ਦਈਏ ਰੋਟੀ ਤੇ ਫਿਰ ਇਹ ਤੇ ਬਾਅਦ ਹੁਣ ਅਸੀਂ ਜਾਣਾ ਗੁਰਦੁਆਰੇ। ਅੱਜ ਦਸਵੀਂ ਦਾ ਪਵਿੱਤਰ ਦਿਹਾੜਾ ਏ।
ਅੱਜ ਅੱਜ ਦਸਵੀਂ।
ਗੁਰਦੁਆਰੇ 'ਚ ਤਾਂ ਭੋਗ ਪੈ ਲਿਆ ਨਾ, ਕੀਰਤਨ ਹੋ ਗਿਆ।
ਹਾਂ, ਨੌ ਵਜੇ ਪੈ ਗਿਆ।
ਹਾਂ, ਦਸਵੀਂ ਵਾਲੇ ਦਿਨ ਸਾਡੇ ਗੁਰਦੁਆਰੇ, ਪਿੰਡ ਵਾਲੇ ਗੁਰਦੁਆਰੇ 'ਚ ਵੀ ਭੋਗ ਪੈਂਦਾ ਏ।
ਹੈਪੀ ਕੇ ਦੁੱਧ ਲੈ ਕੇ ਨਹੀਂ ਗਏ।
ਲੈ ਕੇ ਨਹੀਂ ਗਏ? ਫੋਨ ਕਰਾਂ
ਆ ਜਾਊਗਾ ਆਈ ਹੈ।
ਹੈਂ?
ਅਗਰ ਆਏ ਜਾਵੇ ਜਾਂ ਚਾਹ ਪੀਣੀ ਆ ਨਹੀਂ ਕਰਦੇ।
ਹਾਂ, ਸੁੱਤੇ ਤਾਂ ਸੁ- ਪਰ ਸੁੱਤੇ ਤਾਂ ਉੱਠ ਗਏ ਹੋਣੇ, ਸੁੱਤੇ ਤਾਂ ਜਲਦੀ ਉੱਠ ਜਾਂਦੇ ਨੇ, ਅੱਜ ਦਸਵੀਂ ਵੀ ਆ। ਚਲੋ ਜੀ, ਰੋਟੀ ਰੂਟੀ ਖਾ ਕੇ ਆਪਾਂ ਲੰਗਰ ਪਾਣੀ ਛਕ ਕੇ ਆਪਾਂ ਚੱਲਦੇ ਆਂ। ਪਿਛਲੀ ਵੀਡੀਓ 'ਚ ਚੌਲ ਬਣਦੇ ਧਰੇ ਵੇ ਦਿਖਾਏ ਤੇ ਆਹ ਵੀਡੀਓ 'ਚ ਚੌਲ ਖਾ ਰਹੇ ਆ ਸ਼ੁਰੂਆਤ 'ਚ। ਫਿਰ ਉੱਥੇ ਜਾਵਾਂਗੇ ਗੁਰਦੁਆਰਾ ਸਾਹਿਬ ਦਸਵੀਂ ਤੇ, ਉੱਥੇ ਦੇਖਦੇ ਆਂ। ਉੱਥੇ ਹੁਣ ਛੇਤੀ ਉਹ ਮੁੜ ਆਵਾਂਗੇ।
ਹੋ ਗਈ ਤੱਤੀ
ਲੰਗਰ ਪਾਣੀ ਤਾਂ ਘਰ ਤੇ ਹੀ ਖਾ ਲਿਆ, ਗਰਮ ਹੋ ਗਈ ਹੋਣੀ, ਘਰ ਤੇ ਹੀ ਖਾ ਲਿਆ। ਹੁਣ ਉੱਥੇ ਤਾਂ ਦੇਖਾਂਗੇ ਹਨਾ ਉੱਥੇ,
ਹੈ। ਹਾਂ।
ਪਰ ਖਾ ਭੁੱਖ ਹੋਈ ਇੱਕ ਇੱਕ ਪ੍ਰਸ਼ਾਦਾ ਛਕ ਵੀ ਲਵਾਂਗੇ ਹਨਾ।
ਹੋਰ
ਚੱਲੀਏ।
ਕਿੱਥੇ ਗਏ?
ਮੰਮੀ ਤਾਂ ਉਰੀ ਸੀ।
ਹੈ ਹੀ ਨਹੀਂ।
ਹੈ ਨਹੀਂ।
ਨਾ।
ਫਿਰ ਪਿੱਛੇ ਨਾ ਬਾਕੀ ਹੋਵੇ। ਮੈਂ ਸਕਣੀ
ਹਾਂ, ਚਲੋ ਪਾਣੇ ਗੱਡੀ 'ਚ ਬੈਠਦੇ ਨੇ, ਚਲੋ।
ਆ ਜਾ ਵੀ ਓਏ।
ਲਓ ਜੀ, ਹੁਣ ਅਸੀਂ ਚੱਲੇ ਗੁਰਦੁਆਰਾ ਸਾਹਿਬ ਦਸਵੀਂ ਤੇ ਮੱਥਾ ਟੇਕਣ। ਟਾਈਮ ਤਾਂ ਸਾਢੇ ਦਸ ਦਾ ਹੋ ਗਿਆ ਤੇ ਯੂਵੀ ਵੀ ਟਿਊਸ਼ਨ ਤੋਂ ਆ ਗਿਆ ਤੇ you tuition ਤੇ ਆ ਕੇ ਜਾਣ ਵੇਲੇ ਵੀ ਉਹਨੇ ਛਿੱਤਰ ਖਾਏ ਆ, ਆਉਣ ਵੇਲੇ ਵੀ ਉਹਨੇ ਛਿੱਤਰ ਖਾਏ ਆ ਇਹਨੇ, ਕਿਉਂਕਿ ਇਹ ਸੁਧਰਨ ਦਾ ਨਾਮ ਨਹੀਂ ਲੈ ਰਿਹਾ। ਬੋਲਣੇ ਤੇ ਜਮਾਂ ਵੀ ਨਹੀਂ ਬੰਦ ਹੋ ਰਿਹਾ। ਕਿਤਾਬਾਂ ਜਿਹੜੇ ਅੱਗੇ ਲੱਛਣ ਖੰਡਾਉਂਦਾ ਤੇ ਉਹ ਹੁਣ ਵੀ ਖੰਡਾ ਰਿਹਾ ਏ। ਮੈਡਮ ਦਾ ਫੋਨ ਆਇਆ ਤਾਂ ਫਿਰ ਛਿੱਤਰ ਇਹਨੇ ਆਉਣ ਸਾਰ ਵੀ ਇੱਕ ਆ ਨਾ ਜਿਹੜੇ ਇਹ ਇਹ ਮੂੰਹ ਵਿੰਗੇ ਟੇਢੇ ਕਰਨੇ, ਇਹ ਬਹੁਤ ਸਿੱਖ ਗਿਆ ਇਹ। ਇਹਨੂੰ ਨਹੀਂ ਤਾਂ ਜਵਾਕ ਨਾ ਇੱਕ ਵਾਰ ਬੇਇੱਜ਼ਤੀ ਕਰਾ, ਇੱਕ ਵਾਰ ਜੇ ਚੰਗੀ ਝਾੜ ਪੈਂਦੀ ਆ ਨਾ ਜਦ ਇਹ ਸੁਧਰ ਜਾਂਦਾ, ਪਰ ਇਹ ਸੁਧਰਦਾ ਨਹੀਂ।
ਇਹ ਜੂਵੀ ਤੈਨੂੰ ਕਿਤਾਬ ਜਾਂਦਾ,
ਹਾਂ, ਇਹ ਡੰਡਿਆਂ ਦਾ ਭੂ ਇਹ ਡੰਡਿਆਂ ਦਾ ਹੁਣ ਇਹ ਗੱਲਾਂ ਮੈਂ ਤੇ ਰੋਜ਼ ਲਾਲ ਕਰਾਏ ਕਰੂਗਾ, ਰੋਜ਼ ਲਾਲ ਕਰਾ ਕੇ ਸਕੂਲ ਨੂੰ ਜਾਇਆ ਕਰੂਗਾ।
ਤੈਨੂੰ ਕਿਤਾਬ ਜਾਂਦਾ ਰੋਣ। ਉਹ ਕਿਤਾਬ ਲੈ ਕੇ ਜਾਣੀ ਸੀ।
ਦੇਖੀ ਤਾਂ ਸਹੀ ਹੁਣ ਰੋਜ਼ ਗੱਲਾਂ ਲਾਲ।
ਜੇ ਮੈਂ ਇਹਨੂੰ ਪੁੱਛਦਾ ਵੀ ਕਿਤਾਬ, ਇਹਨੂੰ ਜੇ ਮੈਂ ਪੁੱਛਦਾ ਵੀ ਕਿਤਾਬ ਕੋਈ ਭੁੱਲ ਗਿਆ, ਜਦੇ ਕਹਿ ਜਾਂਦਾ ਪਾ ਲਈਆਂ ਸਾਰੀਆਂ।
ਇੱਥੇ ਹੀ ਖੜਾ ਰਹਿ, ਇੱਥੇ ਹੀ। ਹੁਣ ਰੋ ਰੋ ਕੇ ਨਾ ਦਿਖਾ।
ਮੇਰੇ ਬਰਾਬਰ ਦਾ ਹੋ ਗਿਆ, ਪਰ ਛਿੱਤਰ ਖਾਣਾ ਨਹੀਂ ਬੰਦ ਹੋ ਰਿਹਾ। ਰੋਜ਼ ਭੁੱਲ ਕੇ ਟਿਊਸ਼ਨ ਦੇ ਨਾਮ ਲਾ ਦੂਗਾ। ਮੰਮਾ ਨੂੰ ਪਤਾ ਹੈ, ਮੰਮਾ ਪੜਨ ਜਾਂਦੀ ਹੈ, ਮੈਂ ਪੜਨ ਜਾਂਦੀ ਹਾਂ ਟਿਊਸ਼ਨ ਸਕੂਲ ਆ।
ਪੈਨ ਖੜੀਆਂ ਨੇ ਮਿੱਟੀ ਘੱਟੇ ਤੇ ਪਰਾਰ ਤੀਆਂ ਮਿੱਟੀ ਬਹੁਤ, ਪਰ ਵੀ ਐਨ ਵਧੀਆ ਤੇ ਕਣਕਾਂ।
ਹੂੰ ਅੱਗੇ ਨੇਰੀਆਂ ਝੱਖੜ ਮੀਂਹ ਬਹੁਤ ਚੱਲਦੇ ਨੇ, ਐਤਕੀ ਦਾ ਮੌਸਮ ਹਜੇ ਤਾਂ ਠੀਕ ਆ।
ਹੋਰ ਚੱਲ ਗਾਹਾਂ ਹਲੇ ਵੀ ਠੀਕ ਰੱਖੇ, ਜਿੰਨੇ ਚਿਰ ਹਾੜੀ ਨੀ ਵੱਢੀ ਜਾਂਦੀ।
ਹਜੇ ਮਹੀਨਾ ਡੇਢ ਮਹੀਨਾ ਪਿਆ ਨਾ ਹਾੜੀ ਵੱਢਣ ਦਾ।
ਮਹੀਨਾ ਇੱਕ।
ਨਾ ਮਹੀਨੇ ਚ ਹਾੜੀ ਪਾਇਆ ਨਾ ਆ ਜਾਊਗੀ।
ਐਨ ਬਸ ਮਹੀਨੇ ਦੇ ਅੰਦਰ ਅੰਦਰ ਨੇਰੀ ਝੱਖੜ ਤੂਫਾਨ ਕੁਛ ਨਾ ਆਵੇ, ਮੀਂਹ ਮੂੰਹ।
ਹਾਂ ਆ। ਹਾਂ ਹੋਰ ਹਨੇਰੀ ਝੱਖੜਾਂ ਚ ਗਿਰਦੀ ਆ।
ਹੁਣ ਕਣਕਾਂ ਬਹੁਤ ਸੋਹਣੀਆਂ ਖੜੀਆਂ ਨੇ ਸਾਰੇ।
ਪਰ ਵੀ ਤੇਰਾ ਭੋਰਾ ਡਲੀ ਹੁੰਦੀ ਮਿੱਟੀ ਕਣਕ ਚ ਐਤਕੀ।
ਹੂੰ
ਪਰਾਰ ਤੀ, ਪਰਾਰ ਤਾਂ ਬਹੁਤ ਮਿੱਟੀ ਤੀ, ਪਰਾਰ ਤਾਂ ਧੋ ਧੋ ਕੇ ਰੱਖੀ ਤੀ।
ਆ ਦੇਖੋ, ਹੁਣ ਅਸੀਂ ਚੱਲੇ ਇੱਧਰ ਚਲੈਲਾ, ਚਲੈਲੇ ਰੋਡ,
ਫਿਰ ਉਹ ਆ ਨਾ
ਨਾ ਕਸਿਆਣਾ
ਚਲੈਲਾ ਰੋਡ, ਕਸਿਆਣਾ, ਕਸਿਆਣੇ ਰੋਡ ਨੂੰ ਚੱਲੇ।
ਕਸਿਆਣਾ ਰੋਡ,
ਅੱਗੇ ਚਲੈਲੇ ਨੂੰ ਵੀ ਜਾਂਦੇ ਹੁੰਦੇ।
ਉਧਰ ਦੂਰ ਪੈਂਦਾ ਥੋੜਾ ਜਿਹਾ।
ਫਿਰ ਦੂਰ ਪਊਗਾ।
ਅੱਛਾ
ਜਦ ਨੂੰ ਉਹ ਉੱਥੇ ਜਾਵਾਂਗੇ, ਜਦ ਨੂੰ ਆਪਾਂ ਲਵੇ ਲੱਗ ਲਾਂਗੇ।
ਅੱਛਾ। ਹੁਣ ਅਸੀਂ ਹੂੰ ਹੁਣ ਅਸੀਂ ਇੱਧਰ ਕਸਿਆਣਾ ਰੋਡ ਕਿਹਨੂੰ ਜਾ ਰਹੇ ਹਾਂ, ਪਿੰਡ ਰੋੜੇਵਾਲ ਗੁਰਦੁਆਰਾ ਸਾਹਿਬ।
ਫਿਰ ਕਿੰਨੀ ਬਾਟਾ ਚ ਲੈ ਲੈ ਦੀ।
ਉੱਥੇ ਗੁਰਦੁਆਰਾ ਦਸਵੀਂ ਤੇ ਦਸਵੀਂ ਭਰਦੀ ਆ ਉੱਥੇ ਬਹੁਤ।
ਹਾਂ ਦਸਵੀਂ ਪਹਿਲੀ
ਚੋਂ
ਤੇ ਆ ਹੁਣ ਪਿਛਲੇ ਆਪਾਂ ਹਮੇਸ਼ਾ ਪਹਿਲੀ ਨੂੰ ਹੀ ਜਾਂਦੇ ਆ।
ਬਰਸੀ ਨੂੰ ਗਏ ਤੇ ਆਪਾਂ ਆਪਾਂ ਪਹਿਲੀ ਬਰਸੀ ਨੂੰ ਗਏ ਤੇ।
ਉਹਦੇ ਬਾਅਦ ਚ ਬਰਸੀ ਤੀ, ਉਹਦੇ ਬਾਅਦ ਚ ਜਦ ਆਪਾਂ ਗਏ ਤੇ ਨਾ।
ਹਾਂ
ਹਾਂ, ਅਸੀਂ ਪਹਿਲਾਂ ਹਮੇਸ਼ਾ ਪਹਿਲੀ ਬਰਸੀ ਨੂੰ ਜਾਂਦੇ ਆ ਰੋੜੇਵਾਲ ਗੁਰਦੁਆਰਾ ਸਾਹਿਬ, ਤੇ ਦੂਜੀ ਨੂੰ ਨਹੀਂ ਅਸੀਂ ਜਾਂਦੇ, ਕਿਉਂਕਿ ਦੂਜੀ ਨੂੰ ਨਾ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਹੱਦ ਤੋਂ ਵੱਧ। ਹੁੰਦੀ ਤਾਂ ਪਹਿਲੀ ਨੂੰ ਵੀ ਆ, ਪਰ ਜਾ ਆਉਂਦੇ ਹੁੰਦੇ ਆ ਪਹਿਲੀ ਨੂੰ।
ਅੱਗੇ ਬੱਸ ਚੜ ਕੇ ਵਗ ਜਾਂਦੇ ਤੇ
ਹੁਣ ਤਾਂ ਗੱਡੀ 'ਚ ਜਾਂਦੇ ਆ।
ਫਿਰ ਅਸੀਂ ਸਾਰੀ ਇਕੱਠੀਆਂ ਹੋ ਜਾਂਦੇ ਤੇ।
ਹਾਂ, ਉਹ ਪਹਿਲਾਂ ਚਲੇ ਜਾਂਦੇ ਨਾ। ਹੁਣ ਵੀ ਹੁਣ ਵੀ ਤਾਂ ਆਪਣੇ ਪਿੰਡ ਤੋਂ ਹੋ ਜਾਂਦਾ ਟੈਂਪੂ ਹਨਾ, ਟਰਾਲੀਆਂ ਵੀ ਜਾਂਦੀਆਂ ਏ, ਕਿਉਂਕਿ ਬਰਸੀ ਉੱਥੇ ਜਿਹੜੇ ਬਾਬਾ ਜੀ ਦਾ ਉਹ ਗੁਰਦੁਆਰਾ ਨਾ, ਉੱਥੇ ਉਹਨਾਂ ਦੀ ਬਰਸੀ ਭਰਦੀ ਆ ਦੋ ਮਹੀਨੇ ਨਾ, ਇੱਕ ਮਈ ਚ ਭਰਦੀ ਆ, ਇੱਕ ਜੂਨ ਨੂੰ ਭਰਦੀ ਆ।
ਹਾਂ ਜਾਂਦੀਆਂ ਨੇ, ਟਰਾਲੀ ਜਾਂਦੀ ਆ। ਬੜੇ ਬਾਬਾ ਜੀ ਦੇ।
ਅਸੀਂ ਜ਼ਿਆਦਾਤਰ ਮਈ ਨੂੰ ਹੀ ਜਾਂਦੇ ਹੁੰਦੇ ਆ। ਮਈ ਪਹਿਲੀ ਨੂੰ ਹੀ ਭੀੜ ਹੁੰਦੀ ਆ, ਦੂਜੀ ਨੂੰ ਤਾਂ ਘੱਟ ਹੀ ਹੁੰਦੀ ਆ। ਲਓ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਇੱਥੇ ਬਹਿ ਜਾਈਏ ਨੇ, ਗੱਡੀ ਖੜਾ ਕੇ ਆ ਰਿਹਾ ਮੈਂ। ਅੱਜ ਇੰਨੀ ਗਰਮੀ ਜੀ ਨਹੀਂ ਫੀਲ ਹੋ ਰਹੀ ਹੈਗੀ, ਹਜੇ ਠੰਡ ਆ।
ਹੂੰ ਹਲੇ ਤਾਂ ਠੰਡ ਆ।
ਹੂੰ ਇੱਧਰ ਦੁਕਾਨਾਂ ਲੱਗ ਰਹੀਆਂ ਨੇ ਧੂਪ ਬੱਤੀ ਦੀਆਂ, ਡੱਬਿਆਂ ਦੀਆਂ। ਲੱਡੂ ਕਿੰਨੇ ਪਏ ਸਾਹਮਣੇ, ਮੇਰੇ ਫੇਵਰੇਟ ਨੇ ਆਹ। ਜਾਂਦੇ ਵੀ ਇੱਕ ਪੈਕਟ ਲੈ ਕੇ ਜਾਵਾਂਗੇ,
ਪੁੱਛੀ ਜੋ ਵੀ ਕਿੰਨੇ ਦਾ ਪੈਕਟ ਆ,
ਜਾਂਦੇ ਵੇ ਲੈ ਜਾਂਗੇ।
ਪੈਸੇ ਟੁੱਟ ਜਾਣਗੇ ਨਾਲ।
ਅੱਛਾ, ਯੂ ਵੀ ਪੁੱਛ ਕੇ ਆਈ ਆ ਪੈਕਟ ਕਿੰਨੇ ਦਾ ਇੱਕ, ਜਾਂ ਪੁੱਛ ਕੇ ਅੰਕਲ ਨੂੰ ਚੱਲਿਆ। ਲਓ ਜੀ, ਫਿਰ ਉੱਥੇ ਲੱਡੂਆਂ ਦਾ ਪੈਕਟ ਲੈ ਲਈਏ, ਫਿਰ ਪੈਸੇ ਵੀ ਟੁੱਟ ਜਾਣਗੇ, ਨਾਲ ਇੱਕ ਪੈਕਟ ਆ ਜਾਊਗਾ ਮੇਰਾ ਖਾਣੇ ਨੂੰ ਲੱਡੂ। ਲੈ ਲੈ, ਕਿੱਡੇ ਕਿੱਡੇ ਆ ਨਾ,
ਇੱਕ ਦਸ ਦਾ ਹੈ।
ਉਹ ਜ਼ਿਆਦਾ ਵੱਡੇ ਆ। ਇੱਧਰ ਖਿੱਲਾਂ ਭੁੰਨ ਹੋ ਰਹੀਆਂ ਨੇ, ਤੜਕ ਤੜਕ।
ਲਓ ਜੀ, ਇਹ ਤਾਂ ਰੁੱਸਿਆ ਬੈਠਾ,
ਤਾਂ ਹੀ ਤਾਂ ਮੈਂ ਛੇਤੀ ਲਿਆ ਵਿੱਚ ਇਹ, ਮੈਂ ਲੰਘੂਗਾ ਇਹ।
ਅੱਜ ਇਹਨੇ ਕੁਝ ਨਹੀਂ ਖਾਇਆ ਵਿਚਾਰੇ ਨੇ, ਨਾ ਬੇ ਨਾ ਬੇਲ ਕੁੜੀ ਲਈ।
ਰੱਜਿਆ ਪਿਆ ਇਹ ਉਹ ਵੀ ਖਾਂਦਾ ਹੀ ਨਹੀਂ, ਉਹ ਬਹੁਤ ਘੱਟ ਖਾਂਦਾ ਇਹ। ਇਹ ਹੁਣ ਮੇਲੇ ਵਾ ਕਿਤੇ ਚਲੇ ਜਾਵੇ, ਇਹਨੇ ਕੋਈ ਚੀਜ਼ ਨਾ ਲੈਣੀ ਹੈ, ਖਾਣਾ ਖਾਣਾ ਵੀ ਧੱਕੇ ਨਾਲ ਕਹਾਂਗੇ ਤਾਂ ਖਾਂਦਾ, ਉਹ ਤਾਂ ਇਹ ਖਾਂਦਾ ਹੀ ਨਹੀਂ ਹੈਗਾ। ਢਿੱਡ ਭਰਿਆ ਪਿਆ, ਖੀਰ ਨਾਲ ਰੱਜਿਆ ਆ।
ਤਾਂ ਹੀ ਤਾਂ ਭੱਜ।
ਕੁਛ ਛਿੱਤਰ ਖਾਇਆ ਜਿਹੜੇ ਉਹਦੇ ਨਾਲ ਰੱਜਿਆ ਵਾ।
ਬੀਬੀ ਨੂੰ ਭੋਗ ਦੇ ਦੇ।
ਯੈਸ, ਭੋਗ
ਹੂੰ।
ਭੀੜ ਨਹੀਂ ਸੀ ਅੱਜ, ਹੁਣ ਭੀੜ ਬਥੇਰੀ ਹੈ।
ਹੈ ਤੀ।
ਭੀੜ ਤਾਂ ਹੁਣ ਠੀਕ ਜੀ ਤੀ, ਹੁਣ ਵਧੂਗੀ ਭੀੜ ਨਾ।
ਆਰੇ ਲੱਡੂ ਵਿੱਚ ਖਿੰਡ ਗਏ ਜਿਹੜੇ ਮੈਂ ਲੈ ਕੇ ਆਈ ਤੀ।
ਬਾਥੂ ਦੇ ਬਾਥੂ ਦੇ ਲੱਡੂ ਬਹੁਤ ਬੜੇ ਨੇ, ਬੜੇ ਲੱਡੂ ਨੇ ਬਹੁਤ।
ਹਾਂ, ਮੈਂ ਆਪਣੇ ਹੈ
ਅੱਗੇ ਛੋਟੇ ਛੋਟੇ ਜਿਹੇ ਹੁੰਦੇ ਨੇ।
ਵੀਹ ਰੁਪਏ ਦੀ ਹੈ, ਉਹ ਵੱਡੇ ਹੀ ਆ, ਉਹ ਦਸ ਰੁਪਏ ਦਾ ਪੈਕਟ ਹੁੰਦਾ ਜਿਹੜਾ ਛੋਟਾ ਛੋਟਾ ਹੁੰਦਾ। ਇਹ ਕਦੇ ਗਿਰ ਗਿਆ।
ਭੀੜ ਨਹੀਂ ਸੀ ਕਹਿੰਦਾ ਉੱਥੇ।
ਇਹ ਖੀਰ ਖਾ ਕੇ ਗਿਰ ਗਿਆ।
ਹੋਰ
ਖੀਰ ਖਾ ਕੇ ਗਿਰ ਗਿਆ। ਚਲੋ,
ਖੀਰ ਵੀ ਬਾਬੇ ਦੀ ਵਧੀਆ ਹੁੰਦੀ,
ਇਹ ਤਾਂ ਪਿਆ ਏ ਮਸਤ ਆ।
ਨਿਰੇ ਦੁੱਧ ਚ ਰਿੱਝੀ ਵੀ ਹੋਆ।
ਅੱਜ ਰਸ ਵਾਲੀ ਖੀਰ ਤੀ। ਲੋ ਜੀ, ਆਪਾਂ ਸਬਜ਼ੀ ਪਾਣੀ ਅੱਜ ਸਾਹਮਣੇ ਸਬਜ਼ੀ ਬਣਾ ਲਈ, ਹੁਣ ਰੋਟੀ ਬਣਾਉਣੀ ਆ। ਤੇ ਸਬਜ਼ੀ ਬਸ ਅੱਜ ਬਣਾਈ ਆਲੂ ਮਟਰਾਂ ਦੀ ਆ ਕੇ ਸਬਜ਼ੀ। ਬਸ ਹੁਣ ਮਟਰ ਹੁਣ ਹੁਣ ਨੇ ਬਸ, ਇਹ ਤੇ ਪੰਦਰਾਂ ਕੁ ਦਿਨ ਤੇ ਕੋਈ ਮਟਰ ਮਿਲਣਾ। ਹਾਂ, ਮੈਂ ਨਹੀਂ, ਤੂੰ ਨਹੀਂ ਖਾਣੀ? You we video ਬਣਾ ਰਿਹਾ ਏ, ਆਲੂ ਮਟਰ ਸੁਣ ਕੇ ਕਹਿੰਦਾ ਕਹਿੰਦਾ ਮੈਂ ਨਹੀਂ ਖਾਣੀ ਹੈਗੀ, ਕਿਉਂਕਿ ਇਹਨੂੰ ਨਾ ਮਟਰ ਜਮਾ ਪਸੰਦ ਨਹੀਂ ਹੈਗੇ, ਹਨਾ? ਜਮਾ ਪਸੰਦ ਨਹੀਂ। ਸੁੱਕੇ ਆਲੂ ਦੇ ਦਿਓ, ਆਲੂ ਗੋਭੀ ਦੇ ਦਿਓ, ਇਹੋ ਜਿਹੇ ਪਸੰਦ ਹੈ। ਗਰਮੀਆਂ 'ਚ ਇਹਨੇ ਸ਼ਿਮਲਾ ਮਿਰਚ, ਕਰੇਲੇ, ਭਿੰਡੀਆਂ ਕੁਛ ਨਹੀਂ ਖਾਣਾ। ਭਿੰਡੀਆਂ ਤਾਂ ਖਾ ਲੈਂਦਾ, ਭਿੰਡੀਆਂ ਵੀ ਨਹੀਂ ਖਾਂਦਾ। ਗਾਜਰਾਂ ਦੀ ਸਬਜ਼ੀ ਦਾ ਖਾ ਲੈਂਦਾ, ਗਾਜਰਾਂ ਦੀ ਸਬਜ਼ੀ ਤੇ ਰੋਜ਼ ਦੇਈ ਜਾਓ ਹਨਾ, ਉਹ ਖਾ ਲੈਂਦਾ। ਆਲੂ ਗੋਭੀ ਖਾ ਲੈਂਦਾ, ਬਸ ਇਹਨੂੰ ਆਲੂ ਮਟਰ ਨਹੀਂ ਪਸੰਦ। ਇੱਕ ਦਾਲਾਂ ਪਸੰਦ ਨੇ ਹਨਾ, ਦਾਲ ਚਾਹੇ ਰੋਜ਼ ਦੇਈ ਜਾਓ। ਫੋਨ ਦੇ ਪਿੱਛੇ ਗੂੰ ਹੂੰ ਹਾਂ ਵੀ ਨਹੀਂ ਕਰਦਾ, ਦੇਖ ਲੈ ਐਡੀ ਪਤਾ ਨਹੀਂ ਕੀ ਸੰਗ ਨੇ ਮਾਰ ਲਿਆ। ਚਲੋ ਜੀ, ਹੁਣ ਮੈਂ ਨਾ ਪਤੀਲਾ ਮਾਂਜਦਾ। ਪਤੀਲਾ ਹੁਣ ਮੈਂ ਸੁਆਹ ਨਾਲ ਹੀ ਮਾਂਜ ਰਹੀ, ਸਾਬਣ ਨਾਲੇ ਮਾਂਜ ਰਹੀ ਹਾਂ। ਉਹ ਨਿਖਰਦਾ ਤਾਂ ਸੁਆਹ ਨਾਲ ਹੀ ਆ, ਪਰ ਇਹਦੇ ਨਾਲ ਵੀ ਮੈਂ ਨਖੇਰ ਦੇਣਾ। ਦੇਖਿਓ ਜਿਹੜੇ ਪਤੀਲੇ ਪਤੂਲੇ ਆ, ਜਿਵੇਂ ਤੁਹਾਨੂੰ ਜਿਹੜੇ ਪੁਰਾਣੇ ਸਬਸਕ੍ਰਾਈਬਰ ਉਹਨਾਂ ਨੂੰ ਪਤਾ ਹੀ ਹੈ ਹਨਾ, ਆਪਾਂ ਬਾਹਰ ਹੀ ਮਾਂਜਦੇ ਆ, ਬਾਹਰ ਹੀ ਸਬਜ਼ੀ ਭਾਜੀ ਕੱਢ ਕੇ ਭਾਂਡੇ ਬਾਹਰ ਹੀ ਮਾਂਜ ਦਈਦੇ ਆ।
ਵੀ ਜੋਤ ਤਿਆਰ ਕਰ ਲੈ, ਜੋਤ ਦੀ ਉਹ ਲਾ ਕੇ ਆਵਾਂਗੇ।
ਹੂੰ
ਪਤਾ ਨਹੀਂ ਮੈਂ ਸਵੇਰੇ ਵੀ ਨਹੀਂ ਆਈ ਹੈਗੀ ਕਾਪੀ,
ਕੀ ਕਾਪੀ ਉਹ ਨਹੀਂ ਪਈ?
ਕੱਲ ਵੀ ਨਹੀਂ ਆਈ।
ਆਹ ਲੈ ਪਈ ਕਾਪੀ, ਆਹ ਲੈ ਪਈ ਹੇਠ।
ਅੱਜ ਹੈਗਾ ਐਤਵਾਰ ਤੇ ਐਤਵਾਰ ਨੂੰ ਉੱਥੇ ਝੰਡਾ ਸਾਹਿਬ ਤੇ ਜੋਤ ਲੱਗਦੀ ਹੁੰਦੀ ਹੈ, ਸਾਰੇ ਲਾਉਂਦੇ ਨੇ।
ਲੋ ਜੀ, ਸਵਾ ਛੇ ਦਾ ਟਾਈਮ ਹੋ ਗਿਆ, ਰੋਟੀ ਵੀ ਲਾ ਲਈ, ਸਬਜ਼ੀ ਵੀ ਬਣਾ ਲਈ, ਸਾਰਾ ਕੰਮ ਹੋ ਗਿਆ। ਬਾਕੀ ਬਸ ਖਾਣੀ ਓ ਰਹਿ ਗਈ ਇੱਕ, ਹਨਾ?
ਹੋਰ ਖਾਣੀ ਹੋ ਰਹੀ।
ਖਾਣੀ ਰਹਿ ਗਈ। ਆ ਚੱਕ ਤਾਂ ਇਹਦਾ ਸਾਰਾ ਸਮਾਨ ਜਾ।
ਆਪੇ ਚੁੱਕਿਆ, ਉਹ ਪਿਆ ਇੱਟਾਂ ਲਾਤੀਆਂ।
ਉਹ ਦੇਖੋ, ਉਹ ਪਿਆ। ਅੱਛਾ, ਉਹ ਲਾਤੀਆਂ। ਰੋਜ਼ ਘਰ ਜਾ ਬਣਾ ਕੇ ਬਹਿ ਜਾਂਦਾ ਇਹ। ਤੇ ਉਹ ਆ ਗਿਆ ਹਰਪ੍ਰੀਤ ਡੋਲੂ ਚੱਕ ਕੇ। ਅੱਜ ਆਇਆ ਟਾਈਮ ਤੇ ਡੋਲੂ ਚੱਕ ਕੇ, ਅੱਗੇ ਨਹੀਂ ਆਂਦਾ।
ਪਾਲ।
ਹੈ
ਉਹ ਮੰਮਾ ਨੀ ਯਾਦ ਨਹੀਂ ਰਹਿੰਦਾ।
ਮੰਮਾ ਨਹੀਂ ਆਂਦੀ? ਅੱਛਾ, ਯਾਦ ਨਹੀਂ ਰਹਿੰਦਾ, ਭੁੱਲ ਜੰਨਾ। ਇੱਧਰ ਹੋ ਜਾ, ਇੱਧਰ ਆ ਜਾ। ਤੂੰ ਤੂੰ ਕਦੇ ਘੁੰਮੀ ਜਾਂਦਾ ਮੇਰੇ ਨਾਲ ਨਾਲ? ਇੱਧਰ ਖੜ ਜਾ, ਇੱਧਰ ਖੜ ਜਾ। ਦੁੱਧ ਵਾਲਾ ਵੀ ਆ ਗਿਆ। ਤੇ ਅੱਜ ਅਸੀਂ ਥੋੜਾ ਜਿਹਾ ਲੇਟ ਹੋ ਗਏ ਗੁਰਦੁਆਰੇ ਗੁਰਦੁਆਰੇ ਜਾਣ ਤੇ। ਅੱਜ ਥੋੜਾ ਜਿਹਾ ਗੁਰਦੁਆਰੇ ਜਾਣ ਤੇ ਲੇਟ ਹੋ ਗਏ, ਕਿਉਂਕਿ ਨਾ ਜਦ ਅਸੀਂ ਜਾਂਦੇ ਹੁੰਦੇ ਆ, ਸਾਨੂੰ ਇਹ ਦੁੱਧ ਵਾਲਾ ਉੱਥੇ ਮੋੜ ਤੇ ਮਿਲਦਾ।
ਹਾਂ, ਲੇਟ ਹੈ ਅੱਜ ਵੀ ਲੇਟ ਹੀ ਆਇਆ।
ਹਾਂ, ਅੱਜ ਥੋੜਾ ਜਿਹਾ ਲੇਟ, ਅੱਜ ਅਸੀਂ ਵੀ ਲੇਟ ਜੇ ਹੋ ਗਏ। ਬਸ ਅਰਦਾਸ ਮੈਨੂੰ ਲੱਗਦਾ ਹੋ ਗਈ, ਬਾਬਾ ਬੰਦ ਹੋ ਗਿਆ। ਅਰਦਾਸ ਬਸ ਗੁਰਦੁਆਰਾ ਸਾਹਿਬ 'ਚ ਹੋ ਗਈ, ਬਸ ਹੁਣ ਅਸੀਂ ਵੀ ਜਾ ਰਹੇ ਹਾਂ।
ਉਹ ਯਾਰ,
ਤੇ ਆ ਆ ਡੱਬਾ ਕਾਹਦਾ ਚੜਾ ਕੇ ਆਉਣਾ ਅੱਜ?
ਆ ਹਰਜਿੰਦਰ ਦਾ
ਉਹ ਹਰਜਿੰਦਰ ਉਹਦੇ ਕਰਕੇ।
ਆਹੋ
ਹਾਂ
ਕਹਿ ਦੇ, ਬੋਲ ਪਏ ਵਹੇ ਬੇਸ਼ੱਕ।
ਵੀ ਉਹ
ਹਾਂ, ਨੌਕਰੀ ਦਾ
ਹਾਂ, ਦੱਸ ਦੋ ਹੈ,
ਉਹਨੂੰ
ਨੌਕਰੀ ਦਾ
ਉੱਚੀ ਬੋਲੋ, ਬੀਬੀ ਦੱਸੂਗੀ।
ਓਵਰ ਪ੍ਰੋਫੈਸਰ ਓਵਰ ਪ੍ਰੋਫੈਸਰ ਦੀ ਨੌਕਰੀ ਮਿਲ ਗਈ।
ਆਪੇ ਫਿਰ ਪੁੱਛ।
ਬੀਬੀ ਦੱਸ ਕਾਦੀ?
ਓਵਰ ਪ੍ਰੋਫੈਸਰ ਦੀ ਨੌਕਰੀ ਮਿਲ ਗਈ ਉਹਨੂੰ, ਓਵਰ ਪ੍ਰੋਫੈਸਰ ਦੀ।
ਉੱਪਰ ਊਬਰ ਪ੍ਰੋਫੈਸਰ ਨਹੀਂ ਹੁੰਦਾ, ਪ੍ਰੋਫੈਸਰ।
ਮੈਨੂੰ ਇੰਨਾ ਪਤਾ ਹੈਗਾ ਓਵਰ ਪ੍ਰੋਫੈਸਰ, ਮੈਂ ਤਾਂ ਕਹਿ ਦਿੰਦੀ ਹਾਂ।
ਵੀ ਬੀਬੀ ਦੇ ਛੋਟੇ ਪੋਤੇ ਨੂੰ ਪ੍ਰੋਫੈਸਰ ਲੱਗ ਗਿਆ, ਸਰਕਾਰੀ ਨੌਕਰੀ ਮਿਲ ਗਈ।
ਹਾਂ, ਮੇਰਾ ਪੜੋ ਮੇਰਾ ਪੜੋਤਾ ਵੀ ਪੜ੍ਹ ਕੇ ਭਾਈ ਲੱਗ ਜੇ ਕੋਈ ਕੰਮ।
ਸੌਰੀ, ਪੜੋ ਪੋ ਪੜੋਤਾ। ਹੁਣ ਪਹਿਲਾਂ ਪੋਤੇ ਦਾ ਚੜਾ ਕੇ ਆਣਾ ਅੱਜ, ਪੜੋਤੇ ਦਾ ਬਾਅਦ ਚ।
ਹਾਂ, ਪਹਿਲਾਂ ਪੋਤਿਆਂ ਨੂੰ ਚੜਾਇਆ ਤਾਂ ਹੁਣ ਭਾਈ ਪੜੋਤੇ ਨੂੰ ਚੜਾਉਣੀ ਆ, ਵੀ ਪੜੋਤਾ ਲੱਗ ਜੇ ਮੇਰਾ।
ਮੇਰਾ ਪੋਤਾ ਪੜ੍ਹ ਲੈ।
ਪੜੋਤਾ ਗਾ ਹਜੇ ਲੱਗ ਜੂ।
ਲੈ,
ਚੱਲ
ਹਾਂ ਤਾਂ
ਦਸ ਸਾਲ ਨੂੰ
ਹਾਂ,
ਪੜੂਗਾ, ਹਜੇ ਤਾਂ ਇਹ ਪੜੂਗਾ।
ਲੱਗੇ ਜਾਊ, ਪੱਚੀ ਸਾਲ ਦਾ, ਦਸ ਸਾਲ ਨੂੰ ਬਾਈ ਤੇਈ ਸਾਲ ਦਾ ਹੋ ਜਾਊਗਾ।
ਪੜ੍ਹ ਕੇ।
ਹਾਂ, ਹਜੇ ਤਾਂ ਇਹਦੇ ਚਾ ਹਜੇ ਤਾਂ ਇਹਦੇ ਚਾਚੇ ਦੀ ਨੌਕਰੀ ਦਾ ਹਨਾ ਯੂਵੀ।
ਆ ਪੈਸਾ ਪੈਸਾ ਤਾਂ ਨਹੀਂ ਕੋਈ ਟੁੱਟਿਆ ਵਾ ਹੋਰ? ਮੇਰੇ ਕੋਲ ਵੀ ਆਹੀ ਨੇ ਲਾ।
ਨਾ, ਮੇਰੇ ਕੋਲ ਕੋਈ ਪੈਸਾ।
ਚਾ ਚਾਚਾ ਪ੍ਰੋਫੈਸਰ ਲੱਗ ਗਿਆ ਸੰਗਰੂਰ ਕਾਲਜ ਚ। ਹਾਂ ਹੈ ਕੀ
ਉਹ ਸਮਾਧ ਪਰ ਜਾਵੇਂਗੀ? ਸਮਾਧ ਪਰ ਜਾਵੇਂਗੀ?
ਸਮਾਧ ਤੇ? ਹਾਂ, ਅੱਜ ਤਾਂ ਵਗ ਜਾਂਗੇ।
ਅੱਛਾ ਲੈ ਫਿਰ ਆਹ ਚੜਾ ਦੀ ਫਿਰ
ਹਾਂ
ਸੰਗਰੂਰ ਲੱਗ ਗਿਆ,
ਉੱਥੇ।
ਹੈ
ਸੰਗਰੂਰ ਲੱਗ ਗਿਆ।
ਹਾਂ, ਸੰਗਰੂਰ ਕਾਲਜ ਚ ਹਨਾ।
ਹਾਂ,
ਹਾਂ, ਬਾਕੀ ਤੁਹਾਨੂੰ ਬਾਅਦ ਚ ਦੱਸੂਗੀ ਆ ਕੇ। ਲੋ ਜੀ, ਸਭ ਤੋਂ ਪਹਿਲਾਂ ਆਪਾਂ ਪਿੰਡ ਦੇ ਝੰਡਾ ਸਾਹਿਬ ਤੇ ਲੱਡੂ ਚੜਾਵਾਂਗੇ, ਕਿਉਂਕਿ ਸਾਰਾ ਕੁਝ ਦੇਣ ਵਾਲਾ ਵਾਹਿਗੁਰੂ ਆ।
ਮੈਂ ਮੈਂ ਲਾਵਾਂ।
ਇੱਥੇ ਜੋਤ ਲਾਵਾਂਗੇ, ਨਾਲੇ ਲੱਡੂ ਚੜਾਵਾਂਗੇ।
ਬਸ ਬਸ।
ਲਓ ਜੀ, ਇੰਨਾ ਹਨੇਰਾ ਹੋ ਗਿਆ, ਅਸੀਂ ਘਰੇ ਆ ਵੜੇ। ਇਹ ਤੋਂ ਥੋੜਾ ਘੱਟ ਆ ਪਰ ਦਿਖ ਰਿਹਾ ਏ। ਹੈ
ਹੈਂ,
ਬਾਬੇ ਨੇ ਹਰਦਾਰ ਬਹੁਤ ਲੇਟ ਕਰੀ।
ਨਹੀਂ, ਟਾਈਮ ਤੇ ਲੈ ਕੇ ਬਾਬੇ ਨੇ।
ਨਾ ਟਾਈਮ ਤੇ ਅਸੀਂ ਲੇਟ ਹੋ ਗਏ ਅੱਜ। ਅੱਜ ਬੀਬੀ ਬੀਬੀ ਨੂੰ ਲੱਡੂ ਵੀ ਦੇ ਦਿਓ।
ਫੇਰ ਲੈ ਦੇ ਤਾਂ ਖਾ ਲਈ।
ਬੀਬੀ ਲੱਡੂ ਇਹ ਲੱਡੂ ਖਾਈ ਜਾ ਰਹੀ ਹੈ, ਸ਼ੂਗਰ ਵਧਾ ਲੂਗੀ ਕੱਲ ਨੂੰ।
ਲੱਡੂ ਵੀ ਦੇ ਦਿਓ ਬੀਬੀ ਨੂੰ।
ਹਾਂ, ਦੇ ਦੇ।
ਕੱਢਿਓ, ਮੇਰੇ ਇੱਕ ਹੱਥ 'ਚ ਫੋਨ, ਇੱਕ ਹੱਥ 'ਚ ਲਿਫਾਫਾ। ਧਿਆਨ ਨਾਲ ਬੇਸਣ ਦਾ ਨਾ ਜਾਵੇ ਬੀਬੀ ਨੂੰ।
ਚੱਲ।
ਬੇ ਬੇਸਣ ਦੇ ਤਾਂ ਮੰਗ ਕੇ ਲਿਆਈ ਆ ਮੈਂ।
ਕਿਹਨੂੰ ਬੇਸਣ ਦਾ ਨਾ ਜਾਵੇ।
ਜਦ ਗਏ ਐ ਸਮਾਰ ਕੇ ਗੱਲ ਨਹੀਂ ਹੋਈ ਤੀ ਹਨਾ, ਮੈਂ ਭੱਜਦੀ ਭੱਜਦੀ ਨੇ ਵਲੌਗ ਬਣਾਇਆ। ਹੁਣ ਦੱਸ ਬੀਬੀ ਦੱਸੂਗੀ ਵੀ ਕਾਹਤੋਂ ਡੱਬਾ ਚੜਾ ਕੇ ਆਏ।
ਹੂੰ।
ਬੀਬੀ, ਇੱਕ ਵਾਰ ਡਿਟੇਲ ਚ ਸਾਰਿਆਂ ਨੂੰ ਫੇਰ ਦੱਸ ਦੇ ਤਾਂ ਕਿ ਫਿਰ ਅਗਲਾ ਬਾਰ-ਬਾਰ ਕਮੈਂਟ ਕਰਕੇ ਨਾ ਪੁੱਛੇ ਹਨਾ। ਕਹਿ ਰਹੀ ਐ ਵੀ ਡੱਬਾ ਚੜਾ ਕੇ ਆਏ ਐ ਕਿਉਂਕਿ ਮੇਰਾ ਦਿਓਰ ਛੋ- ਉਹ ਸਰਕਾਰੀ ਨੌਕਰੀ ਮਿਲ ਗਈ, ਪ੍ਰੋਫੈਸਰ ਲੱਗ ਗਿਆ। ਮਿਲ ਤਾਂ ਤਿੰਨ ਚਾਰ ਸਾਲ ਪਹਿਲਾਂ ਹੀ ਜਾਂਦੀ, ਪਰ ਸਰਕਾਰਾਂ ਦੀਆਂ ਜਿਹੜੀਆਂ ਬੇਕਾਰ ਕੰਮ ਨੇ ਹਨਾ, ਸਟੇਆਂ ਲਾਤੀਆਂ, ਕੇਸ ਪੈ ਗਏ, ਫਿਰ ਕੇਸ ਜਿੱਤੇ ਤਿੰਨ ਸਾਲ, ਤਿੰਨ ਸਾਲ ਬਾਅਦ ਕਿਤੇ ਰੱਬ ਨੇ ਮਿਹਰ ਕਰੀ, ਫਿਰ ਕਿਤੇ ਨੌਕਰੀ ਮਿਲੀ।
ਹਾਂ। ਹਾਂ। ਹੂੰ।
ਚਾਹੇ ਨੌਕਰੀ ਦੂਰ ਮਿਲੀ, ਨੇੜੇ ਮਿਲੀ, ਪਰ ਮਿਲ ਤਾਂ ਗਈ।
ਸਰਕਾਰੂ ਮਿਲ ਗਈ।
ਜਿਹਦੇ ਲਈ ਇੰਨਾ ਜੱਬ ਛਿੜਿਆ ਵਾ ਤਾਂ ਤਿੰਨ ਚਾਰ ਸਾਲ ਕੇਸ ਪਾਏ, ਸਟੂਡੈਂਟਾਂ ਨੇ ਕੇਸ ਜਿੱਤੇ ਹਨਾ।
ਹੋਰ। ਰਾਤਾਂ ਨੂੰ ਜਾਂਦੇ ਹਨੇਰੇ।
ਹਾਂ, ਅੱਧੀ ਅੱਧੀ ਰਾਤਾਂ ਨੂੰ ਘਰੇ ਘਰੇ ਵੜਦੇ ਤੇ ਹਨਾ।
ਧਾਨੇ ਲਾਏ। ਹੁਣ ਤਾਂ ਖੀਰੀ ਧਾਨੇ ਲਾ ਰਹੇ, ਸਾਰਾ ਸਿਆਲ ਧਾਨਿਆਂ ਚ ਲੰਘ ਗਿਆ।
ਆ ਹੁਣ ਤਿੰਨ ਚਾਰ ਮਹੀਨੇ ਧਰਨੇ ਲੱਗਦੇ ਰਹੇ। ਪਹਿਲਾਂ ਚਾਰ ਸਾਲ ਕੇਸ ਚ ਲਾਂਗੇ, ਫਿਰ ਧਰਨਿਆਂ ਚ ਲਾਂਗੇ, ਫਿਰ ਅੰਤ ਚ ਜਾ ਕੇ
ਹੂੰ।
ਹੋਰ।
ਹੁਣ ਮਿਲੀ ਆ ਧੀਏ।
ਹੁਣ ਮਿਲੀ ਆ ਧੀਏ।
ਹਾਂ, ਹੁਣ ਮਿਲੀ ਆ ਨੌਕਰੀ।
ਹੱਥ ਜੋੜ ਕੇ ਧੀਏ ਕਹਿ, ਹੱਥ ਜੋੜ ਕੇ।
ਹਾਂ, ਮੈਂ ਤਾਂ ਹੱਥ ਜੋੜ ਰਹੀ ਹਾਂ ਵੀ ਹੁਣ ਮਿਲੀ ਜਾ।
ਹੋਰ।
ਤਾਂ ਕਰਕੇ ਫਿਰ ਹੂੰ ਫਿਰ ਮਿਹਨਤ ਬੱਲੇ ਪੈ ਗਈ।
ਬਸ ਬਸ, ਚੱਲ ਮਿਹਨਤ ਪੱਲੇ ਪੈ ਗਈ ਇਹਦੀ। ਹੂੰ।
ਉਹਦੇ ਕਿਵੇਂ ਕਰ ਰਿਹਾ ਆ ਆ ਆ। ਹੁਣ
ਹੂੰ।
ਮੇਰਾ ਜੂਬੀ ਵੀ ਪੜੂ।
ਅਗਲੀ ਵਾਰੀ ਇਹਦੀ ਹੈ।
ਹਾਂ, ਜੂਬੀ ਵੀ ਪੜੂਗਾ।
ਹਾਂ, ਜੋਬੀ ਨੂੰ ਕਿਹਾ ਵੀ ਪੜ੍ਹ ਲੈ ਭਾਈ, ਲਿਖ
ਹੁਣ ਅਗਲੀ ਵਾਰੀ ਇਹਦੀ ਹੈ।
ਵੀ ਜ਼ੋਰ ਲਾ ਕੇ ਪੜ੍ਹ।
ਲੈ।
ਹੁਣ ਹੁਣ ਇਸ ਘਰ 'ਚ ਆਪਾਂ ਸਾਰੇ ਸਰਕਾਰੀ ਨੌਕਰੀ ਲਾ ਦਿੰਦੇ ਆ, ਲਾ ਦੇਣੇ ਆ, ਸਾਰਿਆਂ ਦੀ ਬੱਲੇ ਬੱਲੇ ਕਰਾ ਦੇਣੀ ਆ।
ਆ ਤਾਂ ਇਹਨੂੰ ਵੀ ਕਹਿੰਦੇ ਭਾਈ ਪੜ੍ਹ।
ਹਜੇ ਤਾਂ ਸ਼ੁਰੂਆਤ ਹੋਈ ਹੈ ਨਾ।
ਪੜ੍ਹ ਕੇ, ਹਾਂ, ਪੜ੍ਹ ਕੇ ਤੂੰ ਬੜੇ ਕੰਮ ਪਰ ਲੱਗੇ।
ਤੇਰਾ ਚਾਚਾ ਪੰਜਵੀਂ ਚ ਫਸਟ ਆਇਆ ਸੀ।
ਹਾਂ।
ਹਾਂ, ਤੂੰ ਵੀ ਪੜ੍ਹ ਜ਼ੋਰ ਲਾ ਕੇ।
ਪੰਜਵੀਂ, ਤੂੰ ਵੀ ਪੰਜਵੀਂ 'ਚ ਹੈ। ਹੁਣ ਦੇਖਦੇ ਆ ਫਸਟ ਆਂਦਾ, ਸੈਕਿੰਡ ਆਂਦਾ ਕਿ ਥੱਪੜ ਖਾਂਦਾ।
ਹਾਂ, ਫਸਟ ਆਇਆ ਤੀ ਉਹ। ਨਾਲੇ ਤੇਰੇ ਪਰ ਤਾਂ ਨਾਲੇ ਤੇਰੇ ਪਰ ਤਾਂ ਪੂਰਾ ਜ਼ੋਰ ਲੱਗ ਰਿਹਾ।
ਥੱਪੜ ਤਾਂ ਬਿਲਕੁਲ ਵੀ ਨਹੀਂ ਚਾਹੀਦਾ।
ਇਹਦੇ ਪਰ ਤਾਂ ਪੂਰਾ ਜ਼ੋਰ ਲੱਗ ਰਿਹਾ ਟਿਊਸ਼ਨ ਤੇ ਵੀ।
ਆਇਓ।
ਇਹਦੇ ਲੱਛਣ ਵੀ ਤਾਂ ਉਹਦੇ ਵਰਗੇ ਹੀ ਐ।
ਹਾਂ।
ਇਹ ਉਹ ਉੱਥੇ ਕੱਲਾ ਬੈ ਉੱਧਰ ਬੈ- ਬੈਠਾ ਰਹਿੰਦਾ ਕੱਲਾ, ਉਹ ਬਿਸਤਰਿਆਂ 'ਤੇ ਚੜ ਕੇ ਕੱਲਾ ਹੀ ਬੋਲੀ ਜਾਂਦਾ ਏ, ਨਿਆਣਿਆਂ ਨੂੰ ਪੜਾਈ ਜਾਂਦਾ ਏ।
ਆ ਵੀ ਆ ਵੀ ਬੋਲ। ਨਹੀਂ।
ਕੌਣ?
ਆਹ ਦੱਸ, ਮੇਰੇ ਪੋਚੇ ਲਾ ਰਹੀ ਹੁੰਦੀ ਆ, ਕੱਲਾ ਹੀ ਬੋਲੀ ਜਾਂਦਾ ਏ ਬਿਸਤਰਿਆਂ 'ਤੇ ਚੜ ਕੇ।
ਹਰਜੀ ਹਰਜਿੰਦਰ ਹਰਜਿੰਦਰ ਵੀ ਇਕੱਲਾ ਹੀ ਬੋਲੀ ਜਾਂਦਾ।
ਪਰ ਉਹ ਸਾਡੇ ਚ ਰਲਦਾ ਹੀ ਨਹੀਂ ਤੀ।
ਰੀਠੇ ਰੀਠੇ ਦੀ ਬਹੂ ਕਹਿੰਦੀ ਤੀ, ਇਹ
ਇਹ ਕਿਹੜੇ ਰਲਦਾ ਕਿਸੇ 'ਚ?
ਸਾਡੇ ਚ ਰਲਦਾ ਹੀ ਨਹੀਂ।
ਤਾਈ ਯੋ ਕੇ ਪੜੇਗਾ, ਇਹ ਤਾਂ ਗੀਤੇ ਗਾਈ ਜਾ ਕੋਠੇ ਤੇ ਬੈਠਿਆ।
ਇਹ ਇਹ ਕਿਹੜੇ ਰਲਦਾ ਕਿਸੇ 'ਚ? ਇਹ ਵੀ ਨਹੀਂ ਰਲਦਾ।
ਹਾਂ, ਦੇਖ ਲੈ, ਸਾਨੂੰ ਆਇਆ ਤੀ ਮੈਂ ਖਾਨੀ ਪਾਸ ਹੋਊ, ਖਾਨੀ ਨਹੀਂ। ਫਿਰ ਉਹਦੇ ਵਾਲੀ ਹਸਨਪੁਰ ਵਾਲੀ ਮੈਡਮ ਤੀ।
ਹੂੰ ਹੂੰ
ਫਿਰ ਉਹ ਕਹਿੰਦੀ ਜਵਾਕਾਂ ਨੂੰ ਕਹਿੰਦੀ ਜਾ, ਕਹਿੰਦੀ ਬੁਲਾ ਕੇ ਲਿਆਓ ਹਰਜਿੰਦਰ ਨੂੰ।
ਹੂੰ।
ਫਿਰ ਪੰਜਵੀਂ ਚੋਂ ਫਸਟ ਆਇਆ ਤੀ, ਚੌ ਚੜ ਗਿਆ ਫਿਰ। ਪੜ੍ਹਿਆ ਕਰ ਜ਼ੋਰ ਲਾ ਕੇ,
ਹੂੰ।
ਹੁਣ ਇਹ ਪਿਛਲੇ ਸਾਲ ਆਇਆ ਤਾਂ, ਪਤਾ ਨਹੀਂ ਸੈਕਿੰਡ ਆਇਆ ਤਾਂ ਉਹਦਾ ਥਰਡ ਆਇਆ ਆਇਆ ਤਾਂ
ਮਿਹਨਤ ਕਰ।
ਸੈਕਿੰਡ, ਸੈਕਿੰਡ।
ਪਿਛਲੇ ਸਾਲ ਆਇਆ ਤਾਂ।
ਹੁਣ ਵੀ ਜ਼ੋਰ ਲਾ।
ਐਤਕੀ ਤਾਂ ਇਹ ਛਿੱਤਰੇ ਖਾਂਦਾ।
ਨਹੀਂ,
ਨਾ, ਇਸ ਸਾਲ ਹਮੇਸ਼ਾ ਮੇਰੇ ਫਾਈਨਲ ਐਗਜ਼ਾਮ 'ਚ ਮੇਰੇ ਸਭ ਤੋਂ ਜ਼ਿਆਦਾ ਨੰਬਰ ਆਉਂਦੇ ਨੇ।
ਹੁਣ ਜਿਵੇਂ ਤੇਰੀ ਮੰਮੀ,
ਜਿਹੜੇ ਮਤਲਬ ਹਾਫ ਈਅਰਲੀ
ਹੂੰ।
ਮੇਰੀ ਗੱਲ ਸੁਣ,
ਪੀਰੀਓਡਿਕ, ਉਹਨਾਂ 'ਚ ਬੇਸ਼ੱਕ ਘੱਟ ਆਉਣ, ਪਰ ਫਾਈਨਲ ਐਗਜ਼ਾਮ 'ਚ ਪੂਰੇ ਫੁੱਲ ਆਉਂਦੇ ਨੇ, ਪੂਰੀ ਪੋਜੀਸ਼ਨ ਆਉਂਦੀ ਆ।
ਮੇਰੀ ਗੱਲ ਸੁਣ ਜੂਬੀ, ਇੱਧਰ ਮੇਰੀ ਗੱਲ ਸੁਣ। ਦੇਖ ਲੈ, ਟਿਊਸ਼ਨ ਤੇ ਨਹੀਂ ਕੋਈ ਰੱਖਿਆ ਤੀ, ਤੂੰ ਪੜ੍ਹ ਜ਼ੋਰ ਲਾ ਕੇ ਲੈ ਵੀ, ਤੈਨੂੰ ਤਾਂ ਟਿਊਸ਼ਨ ਪਰ ਹੀ ਰੱਖੀ ਵੀ ਆ।
ਤੈਨੂੰ ਤਾਂ ਟਿਊਸ਼ਨ ਤੇ ਵੀ ਰੱਖਿਆ ਹੋਇਆ।
ਹਾਂ, ਜ਼ੋਰ ਲਾ ਕੇ ਪੜ੍ਹ।
ਦੇਖ ਲੈ।
ਉਹ ਤਾਂ ਉਹ ਤਾਂ ਕੰਮ ਵੀ ਕਰਦਾ ਤਾ ਮਾੜਾ ਮੋਟਾ, ਭਾਰ ਭੂਰ ਪਵਾ ਕੇ ਆਉਂਦੇ ਤੇ ਕਣਕਾਂ ਦੇ।
ਆਪ- ਆਪਣੀ ਮਿਹਨਤ ਨਾਲ ਦੇਖ ਲੈ, ਆਪਣੀ ਮਿਹਨਤ ਨਾਲ ਕਿੱਥੇ ਤੇ ਕਿੱਥੇ ਪਹੁੰਚ ਗਿਆ ਕਿੱਥੇ।
ਹੋਰ
ਸੁੱਬ ਲੈ ਕੇ ਜਾਂਦੇ ਤੇ ਭਾਰ ਪਵਾਉਂਦੇ ਤੇ ਕਣਕਾਂ ਦੇ।
ਹੁਣ ਐ ਕਰਿਆ ਕਰ, ਨਹੀਂ ਹੁਣ ਤਾਂ ਐ ਕਰਿਆ ਕਰ, ਟੀਵੀ ਦਾ ਪੈਂਡਾ ਘੱਟ ਛੱਡਿਆ ਉਹ ਕਰਿਆ ਕਰ, ਕੱਲੇ ਹੀ ਪੜਿਆ ਕਰ ਬਹਿ ਕੇ।
ਹੂੰ।
ਚਲੋ ਜੀ।
ਹੈਗਾ ਤਾਂ ਉਹਦੇ ਚਾਚੇ ਭਰਿਆ ਇਹ।
ਅ ਲੱਛਣ ਤਾਂ ਉਸਦੇ ਵਰਗੇ ਹੀ ਹੈ ਇਹ।
ਹਾਂ, ਉਹਦੇ ਵਰਗੇ ਨੇ।
ਉਹ ਬੋਲਦਾ ਨੀ ਤਾ, ਉਹ ਬੋਲਦਾ ਨੀ ਤਾ।
ਹੂੰ, ਬੋਲਦਾ ਤਾਂ ਇਹ ਇਹ ਘਰੇ ਨਹੀਂ ਬੋਲਦਾ, ਇਹ ਜਿਹੜੀ ਜ਼ਬਾਨ ਇਹਦੀ ਕੈਂਚੀ ਵਾਂਗ ਚੱਲਦੀ ਹੈ, ਬਾਹਰ ਚੱਲਦੀ ਹੈ।
ਬਾਹਰ ਬੋਲਦਾ,
ਉਹਦੀ ਬਾਹਰ ਵੀ ਨੀ ਚੱਲਦੀ ਤੀ, ਮਿੱਠਾ ਰਹਿੰਦਾ ਤਾ ਬਾਹਰ।
ਬਾਹਰ ਵੀ ਮੁੰਡਿਆਂ ਗੱਲ ਬੋਲਦਾ ਹੀ ਸੀ, ਉਰੇ ਨਹੀਂ ਬੋਲਦਾ ਸੀ ਆਪਣੇ ਗੱਲ।
ਨਾ ਨਾ, ਨਹੀਂ ਬੋਲਦਾ ਤਾਂ ਥਾ।
ਬਾਹਰ ਤਾਂ ਬੋਲਦਾ, ਬਾਹਰ ਤਾਂ ਗੱਲਾਂ ਬਾਤਾਂ ਮਾਰਦਾ ਹੀ ਹੈ।
ਇਹਦੀ ਪੜਨ ਤੇ ਉਹ ਸੁਰਤੀ ਦੀ।
ਨਹੀਂ, ਉਹ ਘਰ ਟੱਬਰ ਚ ਨਹੀਂ ਬੋਲਦਾ ਤੀ।
ਇਹਦੀ
ਵੀ ਮੈਨੂੰ ਸ਼ਿਕਾਇਤ ਨੀ ਉਹਦੀ ਮਿਲੀ ਹੈਗੀ, ਬਾਹਰ ਦੀ ਮਿਲੀ ਮੈਨੂੰ ਬੋਲਣ ਦੀ, ਮੈਨੂੰ ਪਿੰਡ ਤੇ ਵੀ ਨੀ ਮਿਲੀ।
ਹਾਂ ਇਹ ਉਹ ਕਾਹਨੂੰ ਬੀਬੀ, ਜਦ ਹੋਰ ਜ਼ਮਾਨਾ ਤਾਂ ਹਨਾ।
ਜਾਂ ਹੋਰ ਜਮਾਨਾ ਤੀ, ਹੁਣ ਪਿੱਛੇ ਨੂੰ।
ਹੁਣ ਹੁਣ ਤਾਂ ਮੈ ਮੈਡਮਾਂ ਮਾੜੀ ਮਾੜੀ ਗੱਲ ਦੀ ਸ਼ਿਕਾਇਤਾਂ ਲਾਉਂਦੀਆਂ ਨੇ, ਹੁਣ ਤਾਂ ਮਾੜੀ ਮਾੜੀ ਗੱਲ ਦੀਆਂ ਲਾਉਂਦੀਆਂ ਨੇ।
ਨਹੀਂ, ਉਹ ਫਿਰ ਉਹ ਪੜਿਆ ਵੀ ਸਰਕਾਰੀ ਚ ਹੀ ਹੈ।
ਹਾਂ, ਫਿਰ ਸਰਕਾਰੀ 'ਚ ਤਾਂ ਹੁਣ ਕਿਹੜੀਆਂ ਸ਼ਿਕਾਇਤਾਂ ਆਉਂਦੀਆਂ
ਸਰਕਾਰੀ ਚ ਪੜਿਆ, ਹਾਂ, ਸਰਕਾਰੀ ਚ ਪੜਿਆ ਉਹ।
ਹਾਂ, ਸਰਕਾਰੀ ਨਾ।
ਨੇ, ਆਉਂਦੀਆਂ ਹੀ ਨਹੀਂ। ਫਿਰ ਉਹ ਤਾਂ ਹੁਣ ਹੂੰ ਫੇਰ ਦੇਖ ਲੈ, ਸਰਕਾਰੀ ਸਕੂਲ 'ਚ, ਸਰਕਾਰੀ 'ਚ ਪੜ੍ਹ ਕੇ ਅੱਜ ਕਿੱਥੇ ਪਹੁੰਚ ਗਿਆ ਚਾਚਾ, ਦੇਖ ਲੈ।
ਪਹਿਲਾਂ ਤਾਂ ਉਰੇ ਪੜਿਆ ਉਹ ਪੰਜ, ਫਿਰ ਬਾਰਨ ਗਿਆ, ਬਾਰਨ ਤੇ ਬਾਅਦ ਫਿਰ ਖਾਲਸਾ ਕਾਲ ਖਾਲਸਾ ਕਾਲਜ ਚ ਪੜਿਆ। ਸਰਕਾਰੀ ਚ ਪੜਿਆ ਉਹ। ਹੋਰ
ਤੂੰ
ਹੂੰ।
ਕਹਿੰਦਾ ਨਹੀਂ, ਕਹਿੰਦਾ ਵੀ ਸਰਕਾਰੀ ਚ ਵੀ ਪੜ੍ਹ ਕੇ ਨੌਕਰੀਆਂ ਤਾਂ ਮਿਲਦੀਆਂ ਨੇ ਲੋਕਾਂ ਨੂੰ।
ਪ੍ਰਾਈਵੇਟ 'ਚ ਪਤਾ ਨਹੀਂ ਕਿੱਥੇ ਜਾਏਗਾ। ਨਾ ਮਿਲਦੀਆਂ ਨੇ।
ਹਾਂ, ਜਿਹੜੇ ਸਰਕਾਰੀ ਚ।
ਹਾਂ, ਮਿਲਦੀਆਂ ਨੇ।
ਸਮਾਂ ਜਿਹੜੇ ਪ੍ਰਾਈਵੇਟ ਪੜ੍ਹਦੇ ਨੇ ਉਹ ਚਾਵਲ ਜਾਂਦੇ ਨੇ, ਜਿਹੜੇ ਸਰਕਾਰੀ ਪੜ੍ਹਦੇ ਨੇ ਬੱਚੇ।
ਚਲੋ ਜੀ, ਆਪਣੀ ਹੁਣ ਵੀਡੀਓ ਜ਼ਿਆਦਾ ਲੰਬੀ ਆਪਾਂ ਐਡੀ ਵੱਡੀ ਨਾ ਕਰੀਏ।
ਹਰ ਕੋਈ ਬੀਬੀ ਇੱਕੋ ਜਿਹਾ ਜਿਹਾ ਨਹੀਂ ਹੁੰਦਾ ਵੀ ਹਰ ਕੋਈ ਜੰਮ ਲੇ।
ਬਸ ਆਖਰੀ ਵਾਰ ਵਲੌਗ ਐਂਡ ਕਰਨ ਤੋਂ ਪਹਿਲਾਂ ਆਪਾਂ ਫੇਰ ਇੱਕ ਵਾਰ ਦੱਸ ਦਈਏ ਜੀ, ਹਨਾ, ਯੂਵੀ you UV ਦਾ ਚਾਚੂ ਲੱਗ ਗਿਆ ਜੀ ਸਰਕਾਰੀ ਪ੍ਰੋਫੈਸਰ, ਤੇ ਬਹੁਤ ਵੱਡੀ ਮਾਣ ਦੀ ਗੱਲ ਹੈ ਹਨਾ, ਸਾਰਿਆਂ ਲਈ ਮਾਣ ਦੀ ਹੁੰਦੀ ਹੈ।
ਹਾਂ।
ਆਪਣੀ ਮਿਹਨਤ ਦੀ ਕਮਾਈ ਨਾਲ ਬੰਦਾ ਕਿੱਥੇ ਪਹੁੰਚ ਗਿਆ ਹਨਾ, ਇੱਕ ਹਨਾ ਆਪਣੀ ਮਿਹਨਤ ਦੀ ਕਮਾਈ ਨਾਲ ਕਿੱਥੇ ਪਹੁੰਚ ਜਾਂਦਾ ਮਿਹਨਤ ਨਾਲ, ਮਿਹਨਤ ਨਾਲ ਹਨਾ।
ਹੋਰ ਫਿਰ ਰਾਤ ਨੂੰ ਵੀ ਅੱਧੀ ਅੱਧੀ ਰਾਤ ਪੈਂਦਾ।
ਤਾਂ ਹੀ ਆਪਾਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਮਿਹਨਤ ਮਿਹਨਤ ਜ਼ਾਇਆ ਨਹੀਂ ਕਿਸੇ ਦੀ ਜਾਂਦੀ, ਜੇ ਆਪਣਾ ਦਿਲ ਤੋਂ ਮਿਹਨਤ ਕਰੋ ਆਪਣਾ ਹਨਾ।
ਫਿਰ ਪੈਂਦਾ ਵੀ ਅੱਧੀ ਅੱਧੀ ਰਾਤ ਤੀ।
ਜ਼ਾ ਹਾਂ, ਜੇ ਆਪਣਾ ਸਿਰਫ ਮਿਹਨਤ ਹੀ ਕਰੋ ਹਨਾ, ਜਦ ਆਪਾਂ ਕਰਨੇ ਹੀ ਲੱਛਣੇ ਖਰਾਬ ਫੇਰ ਤਾਂ ਚਾਹੇ ਜਿੰਨਾ ਮਰਜ਼ੀ ਰੋਈ ਪਿੱਟੀ ਜਾਓ, ਕੁਛ ਨਹੀਂ, ਕੋਈ ਨੌਕਰੀਆਂ ਨਹੀਂ ਮਿਲਦੀਆਂ।
ਫਿਰ ਕਿਤਾਬਾਂ ਵੀ ਦੇਖ ਲੈ ਕਹੇ ਜਿਹੀ ਮੋਟੀਆਂ ਮੋਟੀਆਂ ਨੇ।
ਨਾ।
ਨੌਕਰੀਆਂ ਸਭ ਕੁਛ ਮਿਲਦਾ, ਆਪਣੀ ਮਿਹਨਤ ਰੱਖੋ ਹਨਾ।
ਕਿਤਾਬਾਂ ਵੀ ਦੇਖ ਲੈ ਕਹੇ ਜਿਹੀ ਮੋਟੀਆਂ ਨੇ।
ਹਾਂ, ਬਹੁਤ ਮਿਹਨਤ, ਇੱਥੇ ਤੱਕ ਪਹੁੰਚਣ ਲਈ ਬਹੁਤ ਕੁਝ ਸਹਿਣਾ ਪੈਂਦਾ ਹਨਾ, ਬਹੁਤ ਕੁਝ ਸਹਿਣਾ
ਕਿਹਦੀਆਂ? ਤੇ ਚਾਚੇ ਦੀਆਂ ਕਿੰਨੀਆਂ ਪਈਆਂ ਨੇ। ਬਹੁਤ ਕਰਨਾ।
ਬਹੁਤ।
ਪੈਂਦਾ।
ਅੱਧੀ ਅੱਧੀ ਰਾਤ ਪੈਂਦਾ, ਤੜਕੇ ਫੇਰ
ਚੰਡੀਗੜ੍ਹ ਪੜ੍ਹ
ਹੂੰ
ਉੱਠ ਕੇ ਪੜ੍ਹਦਾ ਸੀ।
ਕੇ ਆਇਆ ਫਿਰ, ਫਿਰ ਸਭ ਜੂਨਾ ਆ ਕੇ ਪੜ੍ਹਿਆ।
ਹੂੰ ਬੰਦੇ ਦੀ ਅੱਧੀ ਉਮਰ ਲੰਘ ਜਾਂਦੀ ਹੈ ਤਾਂ ਚਲੋ ਫਿਰ ਵੀ ਰੱਬ ਨੇ ਕਿਰਪਾ ਕਰਤੀ ਆਪਣਾ ਹਨਾ। ਚਲੋ ਹੁਣ ਬ ਚੱਲ ਸੰਗਰੂਰ ਹੈ, ਜਾਣ 'ਚ ਦੂਰ ਹੈ ਥੋੜ੍ਹਾ ਜਿਹਾ ਹੈ ਨਾ, ਪਰ
ਵਧੀਆ।
ਹੋਰ
ਹੌਲੀ ਹੌਲੀ ਆਦਤ ਪੈ ਜਾਂਦੀ ਹੈ ਟਾਈਮ ਦੇ ਨਾਲ, ਸ ਬਦਲੀਆਂ ਵੀ ਹੋ ਜਾਂਦੀਆਂ ਨੇ ਦੋ ਚਾਰ ਸਾਲਾਂ ਤੱਕ, ਫਿਰ ਨੇੜੇ।
ਹੂੰ।
ਆਪਾਂ ਤਾਂ ਸਾਰਿਆਂ ਨੂੰ ਕਹਿੰਦੇ ਭਾਈ ਆਪਦੀ ਮਿਹਨਤ ਕਰੋ, ਪੜੋ ਜ਼ੋਰ ਲਾ ਕੇ।
ਹਾਂ,
ਤਾਂ ਕਹਿੰਦੇ ਵੀ ਜ਼ੋਰ ਲਾ ਕੇ ਪੜੋ।
ਚਲੋ ਜੀ, ਹੁਣ ਅੱਜ ਦਾ ਵਲੌਗ ਵਲੌਗ ਸਾਡਾ ਇੱਥੇ ਤੱਕ।
ਤੁਸੀਂ ਜਾਏ ਗੁਰਦੁਆਰੇ?
ਹਾਂ।
ਮੈਂ ਫਿਰ ਮੈਂ ਵੀ ਮੱਥਾ ਟੇਕਿਆ ਮੈਂ।
ਹੁਣ ਹੋਰ ਕਿਆ ਜਿੰਦਾ ਦਾ ਨੀ ਬਾਬੇ ਨੇ ਲਾਤਿਆ ਹੋਣਾ।
ਹਾਂ।
ਹੁਣ ਤੂੰ ਸਵੇਰੇ ਟੇਕ ਆਈ।
ਸਵੇਰੇ।
ਹੁਣ ਸਵੇਰੇ ਵਗ ਜੀ, ਦਿਨ ਚੜੇ ਟੇਕ ਆਈ ਮੱਥਾ।
ਅੱਛਾ ਅੱਛਾ। ਚੱਲ ਠੀਕ ਆ ਫਿਰ।
ਤਾਂ ਇਹ ਕਹਿੰਦੇ ਇਹ ਤਾਂ ਮਿਹਨਤ ਹੈ।
ਹਾਂ, ਹੁਣ ਤਾਂ ਬਾਬੇ ਨੇ ਜਿੰਦਾ ਲਾਤਾ ਹੁਣ।
ਹੋਰ ਹੁਣ ਨੀ ਵੜਦੇ ਫਿਰ।
ਚਲੋ ਜੀ, ਆਪਾਂ ਵਲੌਗ ਦਾ ਕਰਦੇ ਆਂ ਇੱਥੇ ਐਂਡ। ਤੇ ਐਂਡ ਕਰਨ ਤੋਂ ਪਹਿਲਾਂ ਹਨਾ ਵੀ ਆਪਾਂ ਪਹਿਲਾਂ ਵਲੌਗ the and ਕਰ ਕਰਨ ਲੱਗੇ ਸੀਗੇ ਤੇ ਅਸੀਂ ਰੋਟੀ ਖਾਣ ਲੱਗ ਗਏ ਸੀਗੇ ਤੇ ਵਿਚਾਲੇ ਵਲੌਗ ਐਂਡ ਕਰਨ ਨਾਲ ਰੁਕ ਗਿਆ ਤਾਂ, ਤੇ ਰੋਟੀ ਪਾਣੀ ਦਾ ਨਿਬੇੜ ਕੇ ਹੁਣ ਆਪਾਂ ਐਂਡ ਕਰਦੇ ਹਾਂ। ਤੇ ਜਿਹੜੀ ਖੁਸ਼ਖਬਰੀ ਤੁਹਾਨੂੰ ਅੱਜ ਦਈ ਹੈ, ਇਹ ਤਕਰੀਬਨ ਤੁਹਾਨੂੰ ਸਾਨੂੰ ਤਾਂ ਡੇਢ ਮਹੀਨਾ ਪਹਿਲਾਂ ਪਤਾ ਲੱਗ ਗਈ ਸੀਗੀ। ਸਭ ਤੋਂ ਪਹਿਲਾਂ ਯੂਵੀ ਨੂੰ ਹਨਾ, ਯੂਵੀ ਨੂੰ ਪਤਾ ਲੱਗੀ ਸੀਗੀ, ਤੇ ਹੁਣ ਜਿਹੜੇ ਰਹਿ ਗਏ ਹਨਾ ਸਭ ਨੂੰ ਪਤਾ ਲੱਗ ਜੂਗੀ YouTube ਦੇ ਜ਼ਰੀਏ, ਕਿਉਂਕਿ ਰਿਸ਼ਤੇਦਾਰ ਵਗੈਰਾ ਦਾ ਸਭ ਨੂੰ ਇਹ ਖੁਸ਼ਖਬਰੀ ਪਹਿਲਾਂ ਹੀ ਦੇਤੀ ਸੀ ਤੇ ਸਭ ਨੇ ਵਧਾਈਆਂ ਵੀ ਦੇਤੀਆਂ ਸੀ।
ਹਾਂ।
ਤੇ ਹੁਣ YouTube ਦੇ ਜ਼ਰੀਏ ਜਿਹੜੇ ਰਹਿੰਦੇ ਆ ਸਭ ਨੂੰ ਪਤਾ ਲੱਗ ਜੂਗਾ ਹਨਾ। ਤੇ you you ਵੀ ਤਾਂ ਬਹੁਤ ਖੁਸ਼ ਸੀ ਵੀ ਮੇਰਾ ਚਾਚੂ ਸਰਕਾਰੀ ਆਫਿਸਰ ਬਣ ਗਿਆ ਹੈ। ਯੂਵੀ ਹੁਣ ਇਹਦੇ ਬਾਅਦ ਯੂਵੀ ਯੂਵੀ ਦਾ ਨੰਬਰ ਲਾ ਰਹੇ ਆ ਸਾਰੇ। ਯੂਵੀ ਨੂੰ ਉਹ ਕਰਦੇ ਨੇ ਵੀ ਹੁਣ ਤੈਂ ਮਿਹਨਤ ਕਰਨੀ ਹੈ, ਅਗਲੀ ਵਾਰੀ ਤੇਰੀ ਆ ਹਨਾ। ਹੈ ਹੁਣ ਦੇਖਦੇ ਆ ਵੀ ਇਹ ਗੱਡੀ ਕਿੱਧਰ ਨੂੰ ਜਾਂਦੀ ਹੈ। ਇੱਕ ਗੱਡੀ ਸਹੀ ਟਰੈਕ ਤੇ ਚਲੇ ਗਈ, ਹੁਣ ਆਹ ਦੂਜੀ ਗੱਡੀ ਪਤਾ ਨਹੀਂ ਕਿੱਧਰ ਨੂੰ ਜਾਊਗੀ,
ਜਿਵੇਂ ਚਾਚੂ ਦੀ ਗਈ ਆ ਉਵੇਂ।
ਉਵੇਂ ਤੇਰੀ ਚਲੇ ਜਾਊਗੀ। ਚਲੋ ਜੀ, ਵਧੀਆ ਹਨਾ। ਆਪਾਂ ਤਾਂ ਆਹੀ ਅਰਦਾਸਾਂ ਕਰਦੇ ਵੀ ਆਪਣਾ ਪਰਿਵਾਰ ਵੱਧਦਾ ਰਹੇ, ਵੱਧ ਬਰਕਤਾਂ ਵਧੀਆ ਰਹਿਣ, ਫੁੱਲਦਾ ਰਹੇ ਹਨਾ। ਹਰ ਹਰ ਘਰ 'ਚ ਵੀ ਹਰ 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 ਬੱਚਾ ਇੰਨੀ ਮਿਹਨਤ ਕਰੇ ਵੀ ਬਹੁਤ ਸਿਖਰਾਂ ਤੱਕ ਪਹੁੰਚੇ ਹਨਾ। ਹਰ ਕੋਈ ਮਿਹਨਤ ਕਰੇ, ਹਰ ਕੋਈ, ਹਰ ਕਿਸੇ ਦੀ ਮਿਹਨਤ ਹੈ ਜਿਹੜੀ ਰੰਗ ਲਿਆਵੇ। ਵਾਹਿਗੁਰੂ ਨੂੰ ਆਪਾਂ ਹੀ ਮਿਹਰ ਕਰਦੇ ਹਾਂ। ਚਲੋ ਜੀ, ਬਾਕੀ ਮਿਹਨਤ ਮਿਹਨਤ ਨਾਲ ਹੀ ਆ ਸਾਰਾ ਕੁਛ, ਮਿਹਨਤ ਨਾਲ ਹੀ ਆ, ਬਾਕੀ ਇੱਥੇ ਕੁਛ ਨਹੀਂ ਹੈਗਾ। ਬਸ ਮਿਹਨਤ ਹੈ ਜੋ ਉਹੀ ਆਪਣੀ ਸੱਚੀ ਆ ਬਸ। ਚਲੋ ਜੀ, ਹੁਣ ਮਿਲਦੇ ਆਪਾਂ ਅਗਲੇ ਵਲੌਗ 'ਚ।